जी, मेरा क्वेश्चन आपसे है कि जैसे फिल्म का नाम है सुच्चा सूरमा, तो आप किसी दो लोग का आप बताओ जिनके बारे में, जिनको आप रियल लाइफ सूरमा मानते हो।
ਸਰ, ਪੰਜਾਬ ਤਾਂ ਸੂਰਮੇ ਨਾਲ ਭਰਿਆ ਪਿਆ ਹੈ। ਦੋ ਚੀਜ਼ਾਂ ਹੁੰਦੀਆਂ, ਜਦੋਂ ਕੋਈ ਵਾਰ ਜਿੱਤ ਜਾਂਦੇ ਤੁਸੀਂ, ਜਦੋਂ ਕੋਈ ਵੀ ਮੁਹਿੰਮ, ਆਪਾਂ ਪੰਜਾਬੀ ਚ ਕਹਿੰਦੇ ਹਾਂ, ਜਦੋਂ ਜਿੱਤ ਜਾਂਦੇ ਆ, ਜੇ ਜਿੱਤਣ ਵਾਲਿਆਂ ਦੀ ਪਾਵਰ ਚ ਆ ਜਾਣ, ਫਿਰ ਉਹ ਸ਼ਹੀਦ ਹੁੰਦੇ ਆ। ਤੋ ਸਾਡੇ ਤਾਂ ਪੰਜਾਬ 'ਚ ਜਦੋਂ ਵੀ ਕੋਈ ਸਿਸਟਮ ਦੇ ਅਗੇਂਸਟ ਲੜਿਆ, ਅਸੀਂ ਉਹਨਾਂ ਨੂੰ ਸੂਰਮੇ ਕਹਿੰਦੇ ਹਾਂ ਔਰ ਪੰਜਾਬ ਨੇ ਸਦਾ ਸੂਰਮੇ ਹੀ ਜੰਮਿਆ। ਉਹ ਇਹਦੀ ਗਵਾਹੀ ਤੁਸੀਂ, ਕਿਉਂਕਿ ਤੁਸੀਂ ਦਿੱਲੀ ਰਹਿੰਦੇ ਹੋ, ਤੁਹਾਡਾ ਸੁਭਾਅ ਅਲੱਗ ਤਰ੍ਹਾਂ ਦਾ, ਪਰ ਜੇ ਤੁਸੀਂ ਆਜ਼ਾਦੀ ਵੀ ਦੇਖੋਗੇ ਤਾਂ 100 ਚੋਂ 82 ਸਿਰ ਪੰਜਾਬੀਆਂ ਦੇ ਆ। ਉਸ ਹਿਸਾਬ ਨਾਲ ਜਿਸ ਤਰ੍ਹਾਂ ਇਸ ਮੁਲਕ ਲਈ ਸਭ ਤੋਂ ਵੱਧ ਪੰਜਾਬੀ ਖੜਦੇ ਤੇ ਲੜਦੇ ਆ, ਮੇਰੇ ਖਿਆਲ 'ਚ ਭਾਰਤ ਦੇ ਹਰ ਸੂਬੇ 'ਚ ਪੰਜਾਬੀ ਲਾਗੂ ਹੋਣੀ ਚਾਹੀਦੀ ਹੈ ਤਾਂ ਕਿ ਸੂਰਮੇ ਸਦਾ ਹੀ ਖੜਦੇ ਰਹਿਣ।
जी, मेरा क्वेश्चन आपसे है कि जैसे फिल्म का नाम है सुच्चा सूरमा, तो आप किसी दो लोग का आप बताओ जिनके बारे में, जिनको आप रियल लाइफ सूरमा मानते हो।
ਸਰ, ਪੰਜਾਬ ਤਾਂ ਸੂਰਮੇ ਨਾਲ ਭਰਿਆ ਪਿਆ ਹੈ। ਦੋ ਚੀਜ਼ਾਂ ਹੁੰਦੀਆਂ, ਜਦੋਂ ਕੋਈ ਵਾਰ ਜਿੱਤ ਜਾਂਦੇ ਤੁਸੀਂ, ਜਦੋਂ ਕੋਈ ਵੀ ਮੁਹਿੰਮ, ਆਪਾਂ ਪੰਜਾਬੀ ਚ ਕਹਿੰਦੇ ਹਾਂ, ਜਦੋਂ ਜਿੱਤ ਜਾਂਦੇ ਆ, ਜੇ ਜਿੱਤਣ ਵਾਲਿਆਂ ਦੀ ਪਾਵਰ ਚ ਆ ਜਾਣ, ਫਿਰ ਉਹ ਸ਼ਹੀਦ ਹੁੰਦੇ ਆ। ਤੋ ਸਾਡੇ ਤਾਂ ਪੰਜਾਬ 'ਚ ਜਦੋਂ ਵੀ ਕੋਈ ਸਿਸਟਮ ਦੇ ਅਗੇਂਸਟ ਲੜਿਆ, ਅਸੀਂ ਉਹਨਾਂ ਨੂੰ ਸੂਰਮੇ ਕਹਿੰਦੇ ਹਾਂ ਔਰ ਪੰਜਾਬ ਨੇ ਸਦਾ ਸੂਰਮੇ ਹੀ ਜੰਮਿਆ। ਉਹ ਇਹਦੀ ਗਵਾਹੀ ਤੁਸੀਂ, ਕਿਉਂਕਿ ਤੁਸੀਂ ਦਿੱਲੀ ਰਹਿੰਦੇ ਹੋ, ਤੁਹਾਡਾ ਸੁਭਾਅ ਅਲੱਗ ਤਰ੍ਹਾਂ ਦਾ, ਪਰ ਜੇ ਤੁਸੀਂ ਆਜ਼ਾਦੀ ਵੀ ਦੇਖੋਗੇ ਤਾਂ 100 ਚੋਂ 82 ਸਿਰ ਪੰਜਾਬੀਆਂ ਦੇ ਆ। ਉਸ ਹਿਸਾਬ ਨਾਲ ਜਿਸ ਤਰ੍ਹਾਂ ਇਸ ਮੁਲਕ ਲਈ ਸਭ ਤੋਂ ਵੱਧ ਪੰਜਾਬੀ ਖੜਦੇ ਤੇ ਲੜਦੇ ਆ, ਮੇਰੇ ਖਿਆਲ 'ਚ ਭਾਰਤ ਦੇ ਹਰ ਸੂਬੇ 'ਚ ਪੰਜਾਬੀ ਲਾਗੂ ਹੋਣੀ ਚਾਹੀਦੀ ਹੈ ਤਾਂ ਕਿ ਸੂਰਮੇ ਸਦਾ ਹੀ ਖੜਦੇ ਰਹਿਣ।